ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਪਾਉਂਟਾ ਸਾਹਿਬ ਵਿਖੇ ਬਿਰਾਜੇ ਨੇ। ਉਧਰ ਭੀਮ ਚੰਦ ਤੇ ਪਹਾੜੀ ਰਾਜੇ ਆਪਣਾ ਕਾਰਜ ਕਰਕੇ ਤੇ ਮਾਰੋ ਮਾਰ ਚੜ੍ਹਾਈ ਕਰਕੇ ਆ ਰਹੇ ਨੇ ਤੇ ਸੂਹੀਆਂ ਨੇ ਦੱਸਿਆ ਕਿ ਸਾਰੀਆਂ ਫੌਜਾਂ ਨੇ ਹਮਲਾ ਕਰਨਾ ਤੇ ਗੁਰੂ ਜੀ ਨੇ ਤਿਆਰੀਆਂ ਕੀਤੀਆਂ ਨੇ। ਪੀਰ ਬੁੱਧੂ ਸ਼ਾਹ ਦੇ ਕੋਲ ਜੋ ਆਏ ਨੇ ਪੰਜ ਪੰਜ ਸੌ ਪਠਾਣ, ਜਿਹੜੇ ਔਰੰਗਜ਼ੇਬ ਨੇ ਉਹਨਾਂ ਨੂੰ ਆਪਣੀ ਨੌਕਰੀ ਚੋਂ ਕੱਢ ਦਿੱਤਾ। ਉਹਨਾਂ ਨੂੰ ਹੁਣ ਕੋਈ ਵੀ ਨੌਕਰੀ 'ਚ ਨਹੀਂ ਰੱਖ ਰਿਹਾ। ਤੇ ਉਸ ਸਮੇਂ ਇਤਿਹਾਸ ਦੇ ਵਿੱਚ ਉਹਨਾਂ ਦਾ ਨਾਂ ਦੱਸਿਆ ਹੈ ਕਾਲੇ ਖਾਂ, ਭੀਖਮ ਖਾਂ, ਨਜਾਬਤ ਖਾਂ, ਉਮਰ ਖਾਂ ਆਦਿ। ਤੇ ਇਹ ਪੰਜ ਸਰਦਾਰ ਤੇ ਪੰਜ ਸੌ ਪਠਾਣ ਨੌਕਰੀ 'ਤੇ ਰਖਾ ਦਿੱਤੇ। ਤੇ ਉਹ ਜਦੋਂ ਰਾਜਨੀਤੀ ਦੇ ਵਿੱਚ ਸਾਰੇ ਕੰਡੇ ਵਰਤੇ ਜਾਂਦੇ ਨੇ ਤੇ ਉਹਨਾਂ ਨੇ ਭੀਮ ਚੰਦ ਤੇ ਵਜ਼ੀਰਾਂ ਨੇ ਮਿਲ ਕੇ ਤੇ ਉਹਨਾਂ ਨੂੰ ਲਾਲਚ ਦੇ ਕੇ ਤੇ ਚਾਰ ਸੌ ਪਠਾਣ ਆਪਣੇ ਵੱਲ ਕਰ ਲਏ ਤੇ ਉਹ ਆਏ, ਗੁਰੂ ਜੀ ਨੂੰ ਕਹਿਣ ਲੱਗੇ ਵੀ ਅਸੀਂ ਘਰਾਂ ਨੂੰ ਜਾਣਾ ਤੇ ਸਾਡਾ ਹਿਸਾਬ ਕਰ ਦਿਓ। ਪੈਸੇ ਲੈ ਕੇ ਤੇ ਉੱਥੋਂ ਚਲੇ ਗਏ, ਮੁੜ ਕੇ ਨਹੀਂ ਆਏ। ਸੌ ਪਠਾਣ ਰਹਿ ਗਏ, ਕਾਲੇ ਖਾਨ ਜਿਹੜਾ ਉਹ ਨਹੀਂ ਗਿਆ। ਪੀਰ ਬੁੱਧੂ ਸ਼ਾਹ ਨੂੰ ਜਦੋਂ ਪਤਾ ਲੱਗਾ ਤੇ ਉਹ ਆਪਣੇ ਚਾਰੇ ਪੁੱਤਰ, ਦੋ ਭਰਾ ਤੇ ਸੱਤ ਸੌ ਮੁਰੀਦ ਲੈ ਕੇ ਗੁਰੂ ਜੀ ਦੇ ਕੋਲ ਪਹੁੰਚੇ ਤੇ ਕਹਿਣ ਲੱਗੇ ਕਿ ਇਹ ਤੁਹਾਡੀ ਸੇਵਾ ਵਿੱਚ ਹਾਜ਼ਰ ਨੇ। ਇਹ ਜੰਗ ਜਦੋਂ ਸ਼ੁਰੂ ਹੋਈ ਆ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਉੱਨੀ ਸਾਲ ਉਮਰ ਸੀ ਤੇ ਅਠਾਰਾਂ ਵਿਸਾਖ ਪੰਦਰਾਂ ਅਪ੍ਰੈਲ ਤੇ ਸੋਲਾਂ ਸੌ ਸਤਾਸੀ ਨੂੰ ਇਹ ਜਿਹੜਾ ਜੰਗ ਸ਼ੁਰੂ ਹੋਇਆ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਬੜੀ ਵਿਉਂਤ ਦੇ ਨਾਲ ਮੋਰਚੇ ਲਾਏ ਹੋਏ ਸੀ। ਜੰਗ ਚੱਲਦਾ ਰਿਹਾ, ਯੁੱਧ ਹੁੰਦਾ ਰਿਹਾ ਤੇ ਸਿੱਖ ਅੱਗੇ ਹੋ ਕੇ ਲੜਦੇ ਰਹੇ। ਇੱਧਰੋਂ ਜੋ ਬੀਬੀ ਵੀਰੋ ਜੀ, ਜੋ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੇ ਭੈਣ ਜੀ ਸਨ ਤੇ ਦਸਮ ਪਾਤਸ਼ਾਹ ਦੀ ਭੂਆ ਜੀ ਲੱਗਦੇ ਸਨ, ਤੇ ਉਹਨਾਂ ਦੇ ਪੰਜ ਪੁੱਤਰ ਨਾਲ ਜਿਹੜੇ ਸੰਗੋ ਸ਼ਾਹ, ਜੀਤ ਮੱਲ, ਮੋਹਰੀ ਚੰਦ, ਗੁਲਾਬ ਰਾਏ ਤੇ ਗੰਗਾ ਰਾਮ ਤੇ ਮਾਮਾ ਕਿਰਪਾਲ ਚੰਦ ਜਿਹੜੇ ਨਾਲ ਸਨ, ਦੀਵਾਨ ਆਨੰਦ ਚੰਦ ਤੇ ਪ੍ਰੋਹਤ ਦਇਆ ਰਾਮ ਤੇ ਹੇਰਾਂ ਦਾ ਕਿਰਪਾਲ ਦਾਸ ਉਦਾਸੀ, ਜਿਹਦੇ ਕੋਲ ਇੱਕ ਬਹੁਤ ਮੋਟਾ ਸੋਟਾ ਸੀ। ਤੇ ਇਹ ਗੁਰੂ ਸਾਹਿਬਾਂ ਦੇ ਨਾਲ ਹੋਰ ਕਾਫੀ ਸਿੰਘ ਫੌਜਾਂ ਜਿਹੜੀਆਂ ਮੈਦਾਨੇ ਜੰਗ ਦੇ ਵਿੱਚ ਲੜ ਰਹੀਆਂ ਨੇ। ਉਸੇ ਹੀ ਸਮੇਂ ਜਦੋਂ ਜੰਗ ਪੂਰੀ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ ਸੀ ਤੇ ਕਾਂਸੀ ਦਾ ਇੱਕ ਸਿੱਖ, ਤਰਖਾਣ ਸਿੱਖ ਭਾਈ ਰਾਮਾ ਜੀ ਦੋ ਲੱਕੜ ਦੀਆਂ ਤੋਪਾਂ ਲੈ ਕੇ ਗੱਡੇ 'ਤੇ ਲੱਦ ਕੇ ਆ ਗਿਆ ਤੇ ਉਹਦੇ ਨਾਲ ਕਾਫੀ ਸਹਾਇਤਾ ਹੋਈ ਤੇ ਆਪੋ ਆਪਣੇ ਸਾਰੇ ਜੌਹਰ ਵਿਖਾਲਦੇ ਨੇ। ਤੇ ਉੱਧਰੋਂ ਰਾਜਿਆਂ ਵਿੱਚੋਂ ਹਰੀ ਚੰਦ ਜਿਹੜਾ ਸੀ ਉਹ ਬਹੁਤ ਜ਼ੋਰ ਸ਼ੋਰ ਦੇ ਨਾਲ ਲੜਿਆ, ਤੀਰ ਵਧੀਆ ਚਲਾਉਣਾ ਆਉਂਦਾ ਸੀ ਉਹਨੂੰ, ਤੇ ਫਿਰ ਉਹਨੇ ਆਪਣੇ ਜੌਹਰ ਵਿਖਾਏ। ਤੇ ਕਿਰਪਾਲ ਦਾਸ ਉਦਾਸੀ ਨੇ ਵੀ ਜੋ ਆਪਣੇ ਸੋਟੇ ਦੇ ਨਾਲ ਹਯਾਤ ਖਾਂ ਦੇ ਸਿਰ 'ਤੇ ਮਾਰ ਕੇ ਤੇ ਉਸ ਨੂੰ ਮਾਰ ਦਿੱਤਾ। ਤੇ ਇਹ ਜੰਗ ਦੇ ਵਿੱਚ ਜਦੋਂ ਹਰੀ ਚੰਦ ਚੰਦ ਰਾਜਾ ਜਿਹੜਾ ਸੀ ਉਹ ਤੀਰ ਸਤਿਗੁਰੂ ਵੱਲ ਚਲਾਇਆ, ਉਹ ਪਹਿਲਾ ਤੀਰ ਘੋੜੇ ਵੱਲ ਨੂੰ ਗਿਆ ਪੈਰਾਂ ਵਿੱਚ, ਤੇ ਦੂਜਾ ਤੀਰ ਕਿਉਂਕਿ ਉਹ ਬਹੁਤ ਸੂਰਮਾ ਸੀ ਤੇ ਤੀਰ ਚਲਾਉਣ ਦੀ ਉਹਨੂੰ ਬਹੁਤ ਜਾਚ ਸੀ, ਤੇ ਦੂਜਾ ਤੀਰ ਚਲਾਇਆ ਤੇ ਗੁਰੂ ਜੀ ਦੇ ਕੰਨਾਂ ਦੇ ਲਾਗੋਂ ਦੀ ਲੰਘ ਗਿਆ, ਬਚਾਅ ਹੋ ਗਿਆ। ਤੀਸਰਾ ਤੀਰ ਉਸ ਨੇ ਉਹਨਾਂ ਨੂੰ ਢਿੱਡ ਦੇ ਵਿੱਚ ਮਾਰਿਆ ਤੇ ਜਿਹੜੀ ਜਿਵੇਂ ਕਮਰ ਕੱਸਾ ਲਾਇਆ ਹੁੰਦਾ ਤੇ ਗੁਰੂ ਸਾਹਿਬ ਚਮੜੇ ਦੀ ਪੇਟੀ ਲਾਉਂਦੇ ਹੁੰਦੇ ਸੀ ਲੱਕ ਨੂੰ, ਤੇ ਉਹਦੇ ਵਿੱਚ ਵੱਜਾ ਤੇ ਥੋੜ੍ਹੀ ਜਿਹੀ ਚੁੰਝ ਲੱਗ ਜਾ ਕੇ ਤੇ ਮਾੜੀ ਜਿਹੀ ਖਰੋਚ ਆਈ ਤੀਰ ਦੀ, ਤੇ ਗੁਰੂ ਸਾਹਿਬ ਨੇ ਫਿਰ ਕਿੱਲੇ 'ਤੇ ਚਾੜ੍ਹ ਕੇ ਤੀਰ ਤੇ ਖਿੱਚ ਕੇ ਮਾਰਿਆ ਤੇ ਉਹਨੂੰ ਉੱਥੇ ਹੀ ਹਰੀ ਚੰਦ ਨੂੰ ਮਾਰ ਦਿੱਤਾ।
ਤੇ ਗੁਰੂ ਸਾਹਿਬਾਨ ਦੀ ਇੱਥੇ ਜਿੱਤ ਹੋਈ ਤੇ ਪਹਾੜੀ ਰਾਜੇ ਜਿਹੜੇ ਨੇ ਉਹ ਪਿੱਛੇ ਹਟਣੇ ਸ਼ੁਰੂ ਹੋ ਗਏ। ਇਹਦੇ ਵਿੱਚ ਜਿੱਥੇ ਤਿੰਨ ਰਾਜੇ ਪਹਾੜੀ ਰਾਜਿਆਂ ਚੋਂ ਮਾਰੇ ਗਏ ਤੇ ਭੂਆ ਦੇ ਪੁੱਤ ਦਸਮ ਪਾਤਸ਼ਾਹ ਦੇ ਸੰਗੋ ਸਾਹ ਤੇ ਜੀਤ ਮੱਲ ਜੀ ਸ਼ਹੀਦ ਹੋਏ ਤੇ ਆਪਣੇ ਬੁੱਧੂ ਸਾਹਿਬ ਪੀਰ ਦੇ ਦੋ ਪੁੱਤਰ ਤੇ ਇੱਕ ਭਰਾ ਸ਼ਹੀਦ ਹੋਇਆ। ਬਾਕੀ ਉਹਨਾਂ ਦੇ ਮੁਰੀਦਾਂ ਦੀ ਕੋਈ ਖਾਸ ਜ਼ਿਕਰ ਨਹੀਂ ਆਉਂਦਾ। ਤੇ ਸਤਿਗੁਰੂ ਮਹਾਰਾਜ ਸਾਹਿਬ ਤੇ ਦੂਜੇ ਬੰਨੇ ਜਿਹੜੇ ਪੰਜ ਚਾਰ ਜਿਹੜੇ ਚਲੇ ਗਏ ਸੀਗੇ ਸਾਥ ਛੱਡ ਕੇ, ਉਹਨਾਂ ਦੇ ਵਿੱਚੋਂ ਨਜਾਬਤ ਖਾਂ ਤੇ ਹਯਾਤ ਖਾਂ ਜਿਹੜਾ ਮਾਰਿਆ ਗਿਆ। ਤੇ ਇਹ ਜਿਹੜੀ ਜਿੱਤ ਹੋਈ ਭੰਗਾਣੀ ਦੀ, ਗੁਰੂ ਸਾਹਿਬ ਜਿਹੜੇ ਬੈਠੇ ਹੋਏ ਨੇ, ਅਗਲੇ ਦਿਨ ਪੀਰ ਬੁੱਧੂ ਸਾਹਿਬ ਜੀ ਨੇ ਕਿਹਾ ਕਿ ਸਾਨੂੰ ਹੁਣ ਤੁਸੀਂ ਖੁਸ਼ੀਆਂ ਬਖਸ਼ੋ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਉਸ ਵੇਲੇ ਉਹਨਾਂ ਨੂੰ ਇੱਕ ਕਟਾਰ ਤੇ ਇੱਕ ਪੁਸਾਕਾ ਤੇ ਇੱਕ ਹੁਕਮਨਾਮਾ ਲਿਖ ਕੇ ਦਿੱਤਾ, ਤੁਸਾਂ ਨੇ ਸਾਡੀ ਬਹੁਤ ਸਹਾਇਤਾ ਕੀਤੀ। ਗੁਰੂ ਸਾਹਿਬ ਉਸ ਵੇਲੇ ਆਪਣੇ ਕੇਸਾਂ ਨੂੰ ਕੰਘਾ ਕਰ ਰਹੇ ਸੀ ਤੇ ਗੁਰੂ ਸਾਹਿਬਾਂ ਦੇ ਕੋਲੋਂ ਉਹਨਾਂ ਨੇ ਕੇਸਾਂ ਕੇਸਾਂ ਸਮੇਤ ਕੰਘਾ ਮੰਗ ਲਿਆ ਕਿ ਆਪ ਜੀ ਦੀ ਨਿਸ਼ਾਨੀ ਮੈਂ ਕੋਲ ਰੱਖਾਂਗਾ। ਗੁਰੂ ਸਾਹਿਬ ਜੀ ਨੇ ਅੱਧਾ ਪਟਕਾ ਸਿਰ ਦਾ ਜਿਹੜਾ ਸੀਗਾ ਉਹ ਉਹਨਾਂ ਨੂੰ ਦੇ ਦਿੱਤਾ ਤੇ ਕੰਘਾ ਵੀ ਦੇ ਦਿੱਤਾ ਤੇ ਇਹ ਚੀਜ਼ਾਂ ਦੇ ਕੇ ਖੁਸ਼ੀਆਂ ਬਖਸ਼ੀਆਂ। ਤੇ ਅੱਧਾ ਜਿਹੜਾ ਪਟਕਾ ਬਚਦਾ ਸੀ ਉਹ ਕਿਰਪਾਲ ਦਾਸ ਜਿਹੜਾ ਉਦਾਸੀ ਸੀ ਉਹਨੂੰ ਦੇ ਦਿੱਤਾ। ਇਹ ਸੀ ਆਪਣੇ ਭੰਗਾਣੀ ਦੇ ਯੁੱਧ ਦੇ ਵਿੱਚ ਸੰਖੇਪ ਜਿਹੀ ਵਿਚਾਰ ਕੀਤੀ ਹੈ। ਇੱਥੇ ਜਦੋਂ ਰਾਮ ਰਾਏ ਜਿਹੜਾ ਔਰੰਗਜ਼ੇਬ ਦੇ ਢਹੇ ਚੜ੍ਹ ਕੇ ਤੇ ਉਸਨੇ ਕਰਾਮਾਤਾਂ ਜਦੋਂ ਵਿਖਾ ਲਈਆਂ ਤੇ ਇੱਕ ਤੁਕ ਬਦਲ ਦਿੱਤੀ, ਮਿੱਟੀ ਮੁਸਲਮਾਨ ਕੀ ਦੀ ਬਜਾਏ ਮਿੱਟੀ ਬੇਈਮਾਨ ਦੀ ਕਹਿ ਤਾ। ਤੇ ਛੇਵੇਂ ਪਾਤਸ਼ਾਹ ਨੇ, ਸੱਤਵੇਂ ਪਾਤਸ਼ਾਹ ਨੇ ਕਿਹਾ ਸੀ ਕਿ ਸਾਡੇ ਮੂੰਹ ਨਹੀਂ ਲੱਗਣਾ। ਔਰੰਗਜ਼ੇਬ ਨੇ ਉਹ ਦੇਹਰਾਦੂਨ ਦੇ ਵਿੱਚ ਉਹਨੂੰ ਜਗੀਰ ਦਿੱਤੀ ਸੀ ਤੇ ਗੜ੍ਹਵਾਲ ਰਾਜੇ ਨੇ ਵੀ ਪੰਜ ਪਿੰਡ ਦਿੱਤੇ ਸਨ ਤੇ ਉੱਥੇ ਰਹਿ ਰਿਹਾ ਸੀ। ਉਹਦੀ ਸਿੱਖੀ ਸੇਵਕੀ ਵੱਖਰੀ ਸੀ ਤੇ ਮਸੰਦ ਉਹਨੂੰ ਹੁਣ ਤੰਗ ਕਰਨ ਲੱਗ ਪਏ ਸਨ, ਕਿਉਂਕਿ ਇੱਧਰ ਗੁਰੂ ਸਾਹਿਬਾਂ ਨੇ ਵੀ ਮਸੰਦ ਜਿਹੜੇ ਥਾਪੇ ਸੀ ਉਹ ਉਗਰਾਹੀ ਕਰਕੇ ਲਿਆਉਂਦੇ ਸੀ ਕਿ ਖਲਕਤ ਦੀ ਸੇਵਾ ਜਿਹੜੀ ਆ, ਮਾਇਆ ਜਿਹੜੀ ਹੈ, ਉਹ ਉਹਨਾਂ ਨੂੰ ਉਹ ਬੇਈਮਾਨ ਹੋਣ ਲੱਗ ਪਏ ਤੇ ਗੁਰੂ ਸਾਹਿਬਾਂ ਨੇ ਉਹ ਪ੍ਰਥਾ ਨੂੰ ਬੰਦ ਕੀਤਾ। ਤੇ ਇਹ ਇਹਨਾਂ ਨੇ ਵੀ ਸੁਨੇਹਾ ਭੇਜਿਆ ਕਿ ਮੈਨੂੰ ਇਕੱਲੇ ਨੂੰ ਮਿਲੋ।
ਦਰਿਆ ਦੇ ਵਿੱਚ, ਤੇ ਉੱਧਰੋਂ ਰਾਮ ਰਾਏ ਦੀ ਬੇੜੀ ਦੇ ਵਿੱਚ ਉਹ ਬੈਠ ਕੇ ਆ ਗਿਆ। ਇੱਧਰ ਗੁਰੂ ਸਾਹਿਬ ਗਏ ਤੇ ਉੱਥੇ ਕਾਫੀ ਚਿਰ ਉਹ ਆਪਣੇ ਦੁੱਖ ਦੱਸਦੇ ਰਹੇ ਤੇ ਗੁਰੂ ਸਾਹਿਬਾਂ ਨੇ ਉਹਨਾਂ ਦੀ ਗੱਲ ਨੂੰ ਸੁਣਿਆ, ਮੁੜ ਕੇ ਵੀ ਮਿਲਦੇ ਰਹੇ। ਇਸ ਤੋਂ ਫਿਰ ਗੁਰੂ ਸਾਹਿਬ ਛੇਤੀ ਹੀ ਜੋ ਅਨੰਦਪੁਰ ਸਾਹਿਬ ਪਹੁੰਚ ਜਾਂਦੇ ਨੇ ਤੇ ਇੱਥੇ ਆਣ ਕੇ ਫਿਰ ਆਪਣੇ ਗੁਰਬਾਣੀ ਕੀਰਤਨ ਤੇ ਦਰਬਾਰ ਲੱਗਦੇ ਨੇ ਤੇ ਮਸ਼ਕਾਂ ਹੁੰਦੀਆਂ ਨੇ, ਕਿਲ੍ਹੇ ਬਣਾਏ ਜਾਂਦੇ ਨੇ ਪੰਜ, ਤੇ ਪੂਰੀ ਤਿਆਰੀ ਕੀਤੀ ਜਾਂਦੀ ਹੈ। ਇੱਥੇ ਕਾਫੀ ਜੰਗਾਂ ਹੋਈਆਂ ਨੇ। ਗੁਰੂ ਸਾਹਿਬ ਵੱਲੋਂ ਕੋਈ ਵੀ ਜੰਗ ਆਪਣੇ ਆਪ ਨਹੀਂ ਕੀਤੀ ਗਈ। ਅਸੀਂ ਇਹ ਜਿਹੜਾ ਇਹ ਸਮਾਂ ਜਾ ਰਿਹਾ, ਇਹਦੇ ਵਿੱਚ ਕੁਝ ਸੰਖੇਪ ਜੇ ਵਿੱਚ ਵਿਚਲੇ ਜੰਗਾਂ ਦਾ ਹੀ ਵਿਚਾਰ ਕਰਾਂਗੇ ਵੀ ਕਿੰਨੇ ਅਨੰਦਪੁਰ ਸਾਹਿਬ ਜਿਹੜੇ ਜੰਗ ਹੋਏ ਨੇ ਤੇ ਉਹਨਾਂ ਦੇ ਵਿੱਚ ਫਿਰ ਸਾਰਿਆਂ ਵਿੱਚ ਹੀ ਲਗਭਗ ਜਿੱਤ ਪ੍ਰਾਪਤ ਹੁੰਦੀ ਰਹੀ ਹੈ ਤੇ ਉਹ ਮੂੰਹ ਦੀ ਖਾਂਦੇ ਰਹੇ ਆ। ਤੇ ਇਹ ਗੁਰੂ ਸਾਹਿਬਾਂ ਦੇ ਜੀਵਨ ਦੇ ਵਿੱਚ ਜੋ ਘਟਨਾ ਵਾਪਰਦੀਆਂ ਰਹੀਆਂ, ਉਹਦੀ ਅਸੀਂ ਸੰਖੇਪ ਜਿਹੀ ਵਿਚਾਰ ਕਰਾਂਗੇ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਅਨੰਦਪੁਰ ਸਾਹਿਬ ਵਿੱਚ ਬੇਅੰਤ ਕੌਤਕ ਕਰਦੇ ਸਨ। ਇੱਕ ਦਿਨ ਦਾ ਵਾਕਿਆ ਹੈ, ਆਪਣੇ ਮਹਿਲਾਂ ਤੋਂ ਦਰਬਾਰ ਨੂੰ ਆ ਰਹੇ ਤੇ ਇੱਕ ਸਿੱਖ ਜੋ ਕੰਧ ਦੀ ਲਪਾਈ ਕਰ ਰਿਹਾ ਸੀ, ਉਹਨੇ ਉਹ ਮਿੱਟੀ ਦਾ ਗਾਰੇ ਦਾ ਥੋਬਾ ਜਦੋਂ ਮਾਰਿਆ ਤੇ ਮੋੜ ਦੇ ਵਿੱਚੋਂ ਦੀ ਸਤਿਗੁਰੂ ਜੀ ਆ ਰਹੇ ਤੇ ਉਹਨਾਂ ਦੇ ਜਾਮੇ 'ਤੇ ਕੁਛ ਛਿੱਟੇ ਪੈ ਗਏ ਤੇ ਨਾਲ ਸਿੱਖ ਸੀ ਤੇ ਉਹਨਾਂ ਆਖਿਆ ਵੀ ਇਹਨੂੰ ਦਰਬਾਰ ਵਿੱਚ ਲਿਆਓ, ਇਹਨੂੰ ਸਜ਼ਾ ਦਿਆਂਗੇ। ਤੇ ਗੁਰੂ ਸਾਹਿਬ ਦਰਬਾਰ ਵਿੱਚ ਪਹੁੰਚ ਕੇ ਕਹਿਣ ਲੱਗੇ ਕਿ ਇਹਨਾਂ ਨੇ ਆਹ ਗਲਤੀ ਕੀਤੀ ਹੈ, ਵੀ ਦੱਸੋ ਇਹਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ। ਤੇ ਕਿਸੇ ਨੇ ਕੁਛ ਦੱਸਿਆ, ਕਿਸੇ ਨੇ ਕੁਛ ਦੱਸਿਆ ਤੇ ਗੁਰੂ ਸਾਹਿਬ ਚੁੱਪ ਰਹੇ। ਫਿਰ ਮੁੜ ਕੇ ਕਹਿਣ ਲੱਗੇ ਇਹਦੀ ਗਲਤੀ ਤਾਂ ਬਹੁਤ ਭਾਰੀ, ਇਹਨੂੰ ਸਜ਼ਾ ਮਿਲਣੀ ਚਾਹੀਦੀ ਆ। ਤੇ ਕੋਈ ਗੁਰਸਿੱਖ ਹੋਵੇ ਜਿਹੜਾ ਆਪਣੀ ਬੇਟੀ ਦਾ ਰਿਸ਼ਤਾ ਕਰੇ ਇਹਦੇ ਨਾਲ, ਤੇ ਫਿਰ ਸਾਰੇ ਚੁੱਪ ਹੋ ਗਏ ਲਗਭਗ। ਫਿਰ ਵੀ ਇੱਕ ਸਿੱਖ ਨੇ ਉੱਠ ਕੇ ਤੇ ਹਾਂ ਕੀਤੀ। ਸਤਿਗੁਰੂ ਜੀ ਨੇ ਕੌਤਕ ਸੀ ਸਮਝਾਇਆ ਕਿ ਜਦੋਂ ਕੋਈ ਸਾਡੇ ਨਾਲ ਵਧੀਕੀ ਕਰੇ ਤੇ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਛੇਤੀ ਨਾਲ ਸਜ਼ਾ ਦਿੱਤੀ ਜਾਵੇ, ਤੇ ਸਤਿਗੁਰੂ ਜੀ ਕਿਹਾ ਕਿ ਖਿਮਾ ਕਰ ਦੇਣਾ ਚਾਹੀਦਾ, ਬਖਸ਼ ਦੇਣਾ ਚਾਹੀਦਾ। ਤੇ ਇਹੋ ਜਿਹੇ ਹੋਰ ਵੀ ਕੌਤਕ ਕੀਤੇ ਨੇ, ਉਹ ਨਾਲ ਨਾਲ ਵਿਚਾਰਾਂ ਕਰਦੇ ਰਵਾਂਗੇ। ਸੋ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਇਤਿਹਾਸ ਦਾ ਸੰਖੇਪ ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।